ਇਹ ਉਹ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਸਰਬੱਤੇ ਭਲੇ ਸੋਚਣ ਵਾਲੀ ਪਾਰਟੀ ਹੈ ਤੁਸੀਂ ਸਾਰੇ ਜਾਣਦੇ ਹੋ ਸਤਾ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਰਹੇ ਵੀ 25 ਸਾਲ ਉਹਨਾਂ ਦੀ ਸੋਚ ਹੀ ਕੋਈ ਸੀ ਕਿ ਪੰਜਾਬ ਵਿੱਚ ਸਾਰੇ ਭਾਈਚਾਰੇ ਭਰਾ ਹੋਣ ਉਹ ਰਹੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ ਤੇ ਮੈਨੂੰ ਬੜਾ ਮਾਣ ਹੈ ਤੇ ਖੁਸ਼ੀ ਹੈ ਕਿ ਉਹਨਾਂ ਦੇ ਰਾਜ ਦੌਰਾਨ ਸਾਰੇ ਧਰਮਾਂ ਦੇ ਪਵਿੱਤਰ ਸਥਾਨ ਉਹਨਾਂ ਨੇ ਕਰੋੜਾਂ ਰੁਪਏ ਲਾ ਕੇ ਸਿੱਖਿਆਪ ਦੇ ਖਜ਼ਾਨੇ ਤੋਂ ਉਹਨਾਂ ਨੇ ਸਿਜਾਏ ਜੋ ਜੋ ਕਿਸੇ ਧਰਮ ਨੂੰ ਉਸ ਚੀਜ਼ ਦੀ ਲੋੜ ਹੁੰਦੀ ਸੀ ਸਾ ਪ੍ਰਕਾਸ਼ ਸਿੰਘ ਜੀ ਬਾਦਲਪਾਤੀ ਉਹ ਕਿਹਾ ਸੀ ਜਿੱਦ ਆਪਾਂ ਹੁਣ ਉਹ ਦਰਗਾਹਾਂ ਮੰਦਰ ਬੈਠੇ ਆਂ ਯੂ ਯਾਦ ਆ ਜਦੋਂ ਸੰਗਤ ਤੋਂ ਅੰਮ੍ਰਿਤਸਰ ਸਾਹਿਬ ਆਏ ਤੇ ਉਹ ਸੰਗਤ ਨੇ ਕਿਹਾ ਕਿ ਉਹ ਦਰਗਾਹਾਂ ਮੰਦਰ ਦੀ ਉਸਾਰੀ ਲਈ ਸਾਨੂੰ ਕੋਈ ਪਲਾਨ ਦਿੱਤੇ ਦਿਓ ਤੇ ਮੈਨੂੰ ਉਦੋਂ ਯਾਦ ਆ ਜੋਸ਼ੀ ਜੀ ਦੀ ਡੂਤੀ ਲਈ ਗਈ ਸੀ ਕਿ ਟੀਮ ਨੇ ਤੇ ਮੇਰ ਨਾਲ ਉਹਨਾਂ ਨੇ ਮਿਲ ਕੇ ਇੱਕ ਪਲਾਨ ਬਣਾਇਆ ਇੱਕ 2100 ਕਰੋੜ ਰੁਪਇਆ ਇੱਥੇ 1.50 ਕਰੋੜ ਰੁਪਇਆ ਤਕਰੀਬਨ ਅਸੀਂ ਡਿਵੈਲਪਮੈਂਟ ਪਲਾਨ ਬਣਾ ਕੇ ਤੇ ਪੇਮੈਂਟ ਕੀਤੀ ਅਫਸੋਸ ਇਸ ਗੱਲ ਦਾ ਹੈ ਕਿ ਪਾਰਕਿੰਗ ਵਾਸਤੇ ਪਾਰਕਿੰਗ ਵਾਸਤੇ 22 ਕਰੋੜ 22 ਕਰੋੜ ਪਾਰਕਿੰਗ ਕਈ ਚੀਜ਼ਾਂ ਵਾਸਤੇ ਪਰ ਜਦੋਂ ਸਰਕਾਰ ਚਲੀ ਜਾਂਦੀ ਹੈ ਮੈਂ ਦੇਖਿਆ ਕੁਆਲਿਟੀ ਉਹਨਾਂ ਨੇ ਜਿਵੇਂ ਇਹ ਕਾਬ ਕਰਦੇ ਉਮੇਰ ਰਾਮ ਤੀਰਤੰਬਰ ਸਿਰਸਾ ਸਾਹਿਬ ਦੇ ਚ ਉੱਥੇ ਵੀ ਕਰੋੜਾਂ ਰੁਪਏ ਲਾ ਕੇ ਬਾਦਲ ਸਾਹਿਬ ਨੇ ਸੇਵਾ ਸਮਲ ਕੀਤੀ ਉਵੇਂ ਗੁਰੂ ਰਵਿਦਾਸ ਜੀ ਮਹਾਰਾਜਸ탄 ਢਾਲਗੜ ਤੇ ਉਵੇਂ ਦਰਬਾਰ ਸਾਹਿਬ ਦੇ ਸਾਹਮਣੇ ਵੀ ਦੇਖੋ ਪੰਜਾਬ ਇੱਕ ਅਹਿਜਾ ਸੂਬਾ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਜ ਬਾਰਡਰ ਦਾ ਸੂਬਾ ਹੈ ਤੇ ਦੇਸ਼ ਆਪਣਾ ਹੈ ਜਿੱਥੇ ਦੇਸ਼ ਦੇ ਸਾਰੇ ਧਰਮਾਂ ਦੇ ਲੋਕ ਹੈ। ਆਹ ਦੇਸ਼ ਸਾਰਿਆਂ ਦਾ ਹੈ ਆਪਾਂ ਸਾਰਿਆਂ ਦਾ ਤੇ ਪੰਜਾਬ ਦੀ ਤਰੱਕੀ ਤਾਂ ਹੀ ਹੋ ਸਕਦੀ ਹੈ ਜੇ ਆਪਾਂ ਸਾਰੇ ਭਰਾਵਾਂ ਵਾਂਗੂ ਰਹੀਏ ਇੱਕ ਪਰਿਵਾਰ ਵਾਂਗੂ ਰਹੀਏ ਅਮਨ ਸ਼ਾਂਤੀ ਰਹੇ ਪੰਜਾਬ ਵਿੱਚ ਤਾਂ ਹੀ ਪੰਜਾਬ ਦੀ ਤਰੱਕੀ ਆਪਾਂ ਨੂੰ ਇੱਕ ਲੋੜ ਹੈ ਆਪਣੀ ਖੇਤਰੀ ਪਾਰਟੀ ਦੀ ਕਿਉਂਕਿ ਜਿੰਨੀਆਂ ਵੀ ਦਿੱਲੀ ਤੋਂ ਪਾਰਟੀਆਂ ਕੰਟਰੋਲ ਕਰਨੀਆਂ ਹਨ ਉਹਨਾਂ ਦਾ ਨਿਸ਼ਾਨਾ ਸੂਬੇ ਦੀ ਤਰੱਕੀ ਨਹੀਂ ਉਹ ਆਪਣਾ ਦੇਖਦੇ ਆ ਕਿ ਇਹ ਸੂਬੇ ਦੇ ਹੱਕ 'ਚ ਕੋਈ ਫੈਸਲਾ ਨਾ ਕਰਦੀਏ ਜਿਹੜਾ ਦੂਜੇ ਸੂਬੇ ਨੂੰ ਨੁਕਸਾਨ ਹੋਵੇ ਤਾਂ ਇਹੋ ਤੁਸੀਂ ਦੇਖਿਆ ਆਪਣੇ ਪਾਣੀ ਖੋਏ ਗਏ ਚੰਡੀਗੜ੍ਹ ਖੋਇਆ ਗਿਆ ਪੰਜਾਬੀ ਸੂਬੇ ਇਲਾਕੇ ਚਲੇ ਗਿਆ ਕਿਉਂ ਉਦੋਂ ਨੈਸ਼ਨਲ ਪਾਰਟੀਆਂ ਦੀ ਸਰਕਾਰ ਕਾਂਗਰਸ ਦੀ ਸੀ ਉਹਨਾਂ ਨੇ ਆਪਣਾ ਹਿਸਾਬ ਦੂਜੇ ਸੂਬਿਆਂ ਬਾਰੇ ਦੇਖਿਆ ਆਪਣੇ ਪੰਜਾਬ ਦੀ ਕੁਰਬਾਨੀ ਦੇ ਦਿੱਤੀ ਅੱਜ ਤਾਂ ਸ਼ਰੋਮਣੀ ਅਕਾਲੀ ਦਲ ਹੀ ਹੈ ਜਿਹਨੇ ਲੜ ਲੜ ਕੇ ਉਹ ਸਾਰੇ ਮਸਲਿਆਂ ਦੀ ਲੜਾਈ ਲੜੀ ਤੇ ਅੱਗੇ ਲੜਦੀ ਰਹੇਗੀ ਸੋ ਖੇਤਰੀ ਪਾਰਟੀ ਜਿੰਨਾ ਤੱਕ ਸੂਬੇ ਵਿੱਚ ਤਕੜੀ ਨਹੀਂ ਹੁੰਦੀ ਉਦੋਂ ਤੱਕ ਆਪਣਾ ਸੁਭਾਅ ਬਹੁਤ ਬਚੇ ਰਹੂਗਾ ਤੇ ਤੁਸੀਂ ਦੇਖਿਆ ਹੀ ਹੈ ਜਿੰਨੀ ਵੀ ਤਰੱਕੀ ਪੰਜਾਬ ਚ ਹੋਈ ਹੈ ਭਾਵੇਂ ਸੜਕਾਂ ਐ ਭਾਵੇਂ ਇੱਥੇ 에어ਪੋਰਟ ਐ ਭਾਵੇਂ ਇੱਥੇ ਬਿਜਲੀ ਦਾ ਸਿਸਟਮ ਪੂਰੀ ਕੀਤੀ ਭਾਵੇਂ ਸ਼ਹਿਰਾਂ ਵਿੱਚ ਸੀਵਰੇਜ ਡਵੈਲਪਮੈਂਟ ਦਾ ਕੰਮ ਐ ਗੁਰੂ ਦੀ ਨਗਰੀ ਦਰਬਾਰ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਤੁਸੀਂ ਦੇਖੋ ਘੱਟ ਘੱਟ 3-4 ਹਜ਼ਾਰ ਕਰੋੜ ਰੁਪਇਆ ਅਸੀਂ ਆਪਣੀ ਸਰਕਾਰ ਦੇ ਦੁਤੋਂ ਲਾ ਕੇ ਇੰਨੀ ਖਬਸੂਰਤ ਆ ਨਗਰੀ ਬਣਾਈ ਸੀ ਪਰ ਦੁੱਖ ਲੱਗਦਾ ਹੈ ਅੱਜ ਪਿਛਲੇ 7 ਸਾਲਾਂ ਦੇ ਅੰਦਰ ਸਾਰਾ ਖੁਸ਼ੀ ਦੇਖਿਆ ਖਿਲਰਿਆ ਜਾ ਪਿਆ ਸੜਕਾਂ ਟੁੱਟੀਆਂ ਪਈਆਂ ਰੇਲਿੰਗ ਟੁੱਟ ਗਈਆਂ ਬਿਜਲੀ ਦੇ ਖੰਬੇ ਕਿਤੇ ਹੈ ਕਿਤੇ ਨਹੀਂ ਹੈ ਬੂਟੇ ਲਾਏ ਸੀ ਉਹ ਸਾਰੇ ਕਦੇ ਮੱਚ ਗਏ ਸਫਾਈ ਬਿਲਕੁਲ ਖਤਮ ਹੋ ਗਈ ਹੈ ਜਿਹੜਾ ਦਰਬਾਰ ਸਾਹਿਬ ਦੀ ਹੈਰਿਸਟਰੀ ਸੀ ਜਿੱਦੇ ਕਰਕੇ ਲੱਖਾਂ ਸੰਗਤਾਂ ਉੱਥੇ ਸਾਰਾ ਉੱਥੇ ਕਰਦੀਆਂ ਜਾਨ ਸ਼ਾਮ ਨੂੰ ਇਕੱਠੀਆਂ ਹੁੰਦੀਆਂ ਸੀ ਇੰਨਾ ਵਧੀਆ ਅਸੀਂ ਬਣਾਇਆ ਸੀ ਅੱਜ ਉਹ ਵੀ ਖਿਲ ਰਿਹਾ ਪਿਆ ਹੈ ਕਿਉਂਕਿ ਆ ਜਿਹੜੇ ਮੁੱਖ ਮੰਤਰੀ ਬੰਦੇ ਐ ਉਹ ਕੱਲਾ ਕੁਰਸੀ ਤੇ ਦਾ ਆਨੰਦ ਲੈਣ ਵਾਸਤੇ ਬੰਦੇ ਨੇ ਸੇਵਾ ਕਰਨ ਵਾਸਤੇ 5 ਸਾਲ ਕੈਪਟਨ ਅਮਰਿੰਦਰ ਸਿੰਘ ਘਰੇ ਹੀ ਰਏ ਆਪਣੇ ਘਰ ਤੋਂ ਬਾਹਰ ਨਹੀਂ ਨਿਕਲੇ ਕਿਸੇ ਨੂੰ ਮਿਲੇ ਨਹੀਂ ਇੱਕ ਇੱਟ ਨਹੀਂ ਲਈ ਪੰਜਾਬ ਦੇ ਵਿੱਚ ਹੁਣ ਜਿਹੜਾ 2 ਸਾਲ ਪਿਛਲੇ 2 ਸਾਲਾਂ ਚ ਭਗਵੰਤ ਬੇਈਮਾਨ ਮੁੱਖ ਮੰਤਰੀ ਵਰਦਾ ਇਹਦਾ ਕੰਮ ਇੱਕੋ ਇੱਕ ਹੈ ਕਿ ਉੜਤੇ ਘੁਰ ਬੋਲੀ ਜਾਣਾ ਪੰਜਾਬ ਦੇ ਲੋਕਾਂ ਨੂੰ ਕੋਈ ਇੱਥੇ ਡਿਕਟੇਟਰਸ਼ਿਪ ਦਾ ਰਾਜ ਕਰ ਦਿੰਦਾ ਕੋਈ ਆਪਣੀ ਗੱਲ ਰੱਖਣਾ ਚਾਹੁੰਦਾ ਉਹਨੂੰ ਹੜਕੇ ਘੁੱਟਿਆ ਜਾਂਦਾ ਪਰਚੇ ਕੀਤੇ ਜਾਂਦੇ ਜਿਹੜੀ ਅੱਜ ਅਵਾਜ਼ ਹੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਦੂਜੀ ਗੱਲ ਨਸ਼ਾ ਘਰ ਘਰ ਪਹਚਾਲਾ ਦਿੰਦਾ ਸਾਰੇ ਪੁਲਿਸ ਮੁਲਾਜ਼ਮ ਜਿੰਨੇ ਵੀ ਮੈਂ ਗੱਲ ਕਰਦਾ ਕਹਿੰਦੇ ਅਸੀਂ ਕੀ ਕਰੀਏ ਆਮ ਆਦਮੀ ਪਾਰਟੀ ਦੇ ਐਮਐਲਏ ਆਪ ਬਕਾਉਣ ਲੱਗ ਗਏ ਆ ਉਹਨਾਂ ਤੋਂ ਮਹੀਨਾ ਲੈਣ ਲੱਗ ਗਏ ਆ ਜੇ ਐਮਐਲਏ ਆ ਕੰਮ ਕਰਨ ਲੱਗ ਜਾਣ ਤੇ ਹੋਊਗਾ ਕੀ ਆਪਣੇ ਸੂਬੇ ਦਾ ਤੁਸੀਂ ਆ ਵੀ ਦੇਖਿਆ ਲਾਅ ਐਂਡ ਆਰਡਰ ਦਾ ਖਲਾਤ ਹੈ ਜੀ ਇੰਨੀ ਮਾੜੀ ਹੈ ਅੱਜ ਤੁਸੀਂ ਦੇਖਿਆ ਹੁਣ ਰੋਜ਼ ਅਖਬਾਰਾਂ ਚ ਕੋਈ ਅਖਬਾਰ ਪੜ ਲਓ ਕਿਤੇ ਇੱਥੇ ਕਤਲ ਹੋ ਗਿਆ ਕਿਤੇ ਇੱਥੇ ਲੁੱਟ ਹੋ ਗਈ ਇੱਥੇ ਬੈਂਕ ਟਕੇਤੀ ਹੋ ਗਈ ਹੈ ਇੱਥੇ ਮਾਰ ਦਿੱਤਾ ਗਿਆ ਹੈ ਗੈਂਗਸਟਰ ਰਾਜ ਕਰ ਰਿਹਾ ਹੈ ਵਪਾਰੀ ਪੰਜਾਬ ਨੂੰ ਛੱਡ ਕੇ ਜਾ ਰਹੇ ਕਿਉਂਕਿ ਦਰਦ ਮਹੌਲੇ ਹਰ ਬੰਦੇ ਨੂੰ ਫਰੋਤੀ ਦਾ ਜਿਨੇ ਆ ਰਿਹਾ ਪਰ ਭਗਵੰਤ ਮਾਨ ਨੂੰ ਤਾਂ ਫਿਕਰ ਹੀ ਨਹੀਂ ਤੁਸੀਂ ਰੋਜ਼ ਅਖਬਾਰ ਪੜ੍ਹ ਲਓ ਦੇਖੋ ਕਿੱਥੇ ਭਗਵੰਤ ਮਾਨ ਹੈ ਕੇਜਰੀਵਾਲ ਦੇ ਮਗਰ ਮਗਰ ਜੇ ਕੇਜਰੀਵਾਲ ਨੇ ਗੋਆ ਜਾਣਾ ਭਗਵੰਤ ਮਾਨ ਲੈ ਕੇ ਜਾਂਦਾ ਜੇ ਕੇਜਰੀਵਾਲ ਨੇ ਹਾਈਦਰਾਬਾਦ ਜਾਣਾ ਭਗਵੰਤ ਮਾਨ ਲੈ ਕੇ ਜਾਂਦਾ ਕੇਜਰੀਵਾਲ ਨੇ ਕਿਸੇ ਹੋਰ ਸੂਬੇ ਜਾਣਾ ਭਗਵੰਤ ਮਾਨ ਆਪਣੇ ਇਥੋਂ ਇਜਾਜ਼ਤ ਲੈ ਕੇ ਜਾਂਦਾ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ ਸੀ ਕੇਜਰੀਵਾਲ ਦਾ ਡਰਾਈਵਰ ਨਹੀਂ ਬਣਾਇਆ ਸੀ ਅਨੂੰ ਬੜਾ ਦੁੱਖ ਹੈ ਕੀ ਆਪਣੇ ਪੰਜਾਬੀ ਸਾਰੇ ਹੁਣ ਸਾਰੇ ਦੇ ਮਨਾਂ ਚ ਦੁੱਖ ਹੈ ਕਿ ਗਲਤ ਫੈਸਲਾ ਹੋ ਗਿਆ ਪਰ ਆ ਫੈਸਲਾ ਕਿਉਂਕਿ ਗਲਤ ਹੋਇਆ ਮੈਂ ਇੰਨਾ ਹੀ ਕਹਿਣਾ ਚਾਹਣਾ ਹੈ ਜਿਸ ਤਰੀਕੇ ਨਾਲ ਆ ਸਰਕਾਰ ਚੱਲੀ ਹੈ ਐਜਾ ਮਾੜਾ ਹਾਲ ਕਰ ਰਹੀ ਹੈ ਜੇ ਆਪਾਂ ਪੰਜਾਬੀ ਇਕੱਠੇ ਹੋ ਕੇ ਪੰਜਾਬ ਨੂੰ ਨਹੀਂ ਬਚਾਇਆ ਤੇ ਫਿਰ ਬਹੁਤ ਲੇਟ ਹੋ ਜੂਗਾ ਆਪਾਂ ਇਕੱਠੇ ਹੋ ਕੇ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋਈਏ ਜਿਵੇਂ ਝਾੜੂ ਦੇ 92 ਸੀਟਾ ਦਵਾਈਆਂ ਸੀ ਉਵੇਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਈਏ ਤੇ ਆਪਣੇ ਖੇਤਰੀ 파ਰਟੀ ਤੱਕ ਆ ਤਾਂ ਹਰ ਦੇਖੋ ਅੱਜ ਸੋਚ ਅਕਾਲੀ ਦਲ ਤੇ ਵਿਸ਼ਵਾਸ ਅਕਾਲੀ ਦਲ ਸਾਰੇ ਧਰਮਾਂ ਦੀ ਜਿੱਦੀ ਦੁੱਖ ਤੇ ਸੁੱਖ ਦਾ ਸਾਂਝੀ ਹੈ ਕਾਲੀ ਦਲ ਸਰਬੱਤ ਦੇ ਭਲੇ ਦੀ ਪਾਰਟੀ ਹੈ ਗੁਰੂਆਂ ਦੇ ਦੱਸੇ ਰਸਤੇ ਤੇ ਚੱਲਣ ਵਾਲੀ ਪਾਰਟੀ ਕਾਲੀ ਦਲ ਨੂੰ ਪਤਾ ਹੈ ਕਿਉਂਕਿ ਇਹ ਸੂਬੇ ਦੀ ਪਾਰਟੀ ਹੈ ਕਿ ਇਹ ਸੂਬੇ ਦੀ ਤਰੱਕੀ ਤਾਂ ਰਹੂਗੀ ਜੇ ਇੱਥੇ ਭਾਈਚਾਰਕ ਸਾਂਝ ਰਹੂਗੀ ਅਮਰ ਸ਼ਾਂਤੀ ਰਹੂਗੀ ਬਹੁਤ ਉਜੇ ਦੌਰ ਦੇ ਦੌਰਾਨ ਵੀ ਇੱਥੇ ਕਿਤੇ ਧਰਮਾਂ ਦੇ ਵਿੱਚ ਕਿਤੇ ਝਗੜੇ ਨਹੀਂ ਹੋਏ ਆ ਸੋਚ ਆਪਣੇ ਗੁਰੂਆਂ ਦੀ ਸੋਚ ਤੇ ਅਸੀਂ ਚੱਲ ਰਹੇ ਹਾਂ ਇਸ ਕਰਕੇ ਜਿੰਨਾ ਜਿਹਦੀ ਜਦੋਂ ਤੱਕ ਆਪਣੇ ਸੂਬੇ ਦੀ ਪਾਰਟੀ ਨਹੀਂ ਤਖੜੀ ਹੋ ਗਈ ਤੇ ਤੁਸੀਂ ਤੁਹਾਡੇ ਸਾਹਮਣੇ ਆ ਜੋ ਕੁਝ ਵੀ ਪੰਜਾਬ 'ਚ ਬਣਿਆ ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਸੀ ਥੈਂਕ ਯੂ ਬਹੁਤ ਬੇਗਾਰ ਵੀ ਬਣਗੇ ਕਾਹ ਬੰਦ ਕਰ ਦਿਓ ਯਾਰ ਜਗਾ ਤੋਂ ਇਹ ਅੱਗੇ ਪੱਟਣਾ ਹੈ ਬੱਚੇ ਨੂੰ